ਡੀਜ਼ਲ, ਜਿਸ ਦੇ ਨਾਲ ਲੋਕਾਂ ਨੂੰ ਰਾਹਤ ਵੀ ਮਿਲੀ ਹੈ ਤੇ ਬੇਹੱਦ ਖੁਸ਼ੀ ਵੀ ਪਾਈ ਜਾ ਰਹੀ ਹੈ। ਦੋ ਰੁਪਏ ਪ੍ਰਤੀ ਲੀਟਰ ਦੀ ਇਹ ਕਟੌਤੀ ਜੋ ਕੀਤੀ ਗਈ ਹੈ ਤੇ ਅੱਜ ਸਵੇਰੇ ਛੇ ਵਜੇ ਤੋਂ ਇਹ ਨਵੀਆਂ ਦਰਾਂ ਲਾਗੂ ਹੋਣਗੀਆਂ। ਸੋ ਚੋਣਾਂ ਤੋਂ ਪਹਿਲਾਂ, ਕਿਉਂਕਿ ਲੋਕਸਭਾ ਚੋਣਾਂ ਹੁਣ ਸਿਰ ਤੇ ਨੇ, ਕਿਸੇ ਵੇਲੇ ਵੀ ਚੋਣ ਤਰੀਕਾਂ ਦਾ ਵੀ ਐਲਾਨ ਹੋ ਸਕਦਾ ਔਰ ਉਸ ਤੋਂ ਪਹਿਲਾਂ ਇੱਥੇ ਇੱਕ ਤੋਹਫਾ ਜਿਹੜਾ ਹੈ ਦੇਸ਼ ਵਾਸੀਆਂ ਨੂੰ ਮਿਲਿਆ। ਪੈਟਰੋਲ ਡੀਜ਼ਲ ਦੀਆਂ ਕੀਮਤਾਂ 'ਚ ਕਟੌਤੀ ਕੀਤੀ ਗਈ ਹੈ, ਦੋ ਰੁਪਏ ਸਸਤਾ ਕਰ ਦਿੱਤਾ ਗਿਆ ਹੈ ਪੈਟਰੋਲ ਅਤੇ ਡੀਜ਼ਲ। ਸੋ ਦੋ ਰੁਪਏ ਪ੍ਰਤੀ ਲੀਟਰ ਦੀ ਇੱਥੇ ਕਟੌਤੀ ਕਰਨ ਦਾ ਫੈਸਲਾ ਕੀਤਾ ਗਿਆ ਹੈ ਔਰ ਇਹ ਜਿਹੜੀਆਂ ਨਵੀਆਂ ਦਰਾਂ ਨੇ ਅੱਜ ਸਵੇਰੇ ਛੇ ਵਜੇ ਤੋਂ ਹੁਣ ਲਾਗੂ ਹੋ ਗਈਆਂ ਨੇ। ਸੋ ਅੱਜ ਸਵੇਰੇ ਛੇ ਵਜੇ ਤੋਂ ਇਹ ਨਵੀਆਂ ਦਰਾਂ ਲਾਗੂ ਹੋ ਗਈਆਂ ਨੇ ਤੇ ਜਿਸ ਦੇ ਨਾਲ ਲੋਕਾਂ ਨੂੰ ਇੱਕ ਵੱਡੀ ਰਾਹਤ ਵੀ ਮਿਲੀ ਹੈ। ਲੋਕਸਭਾ ਚੋਣਾਂ ਤੋਂ ਪਹਿਲਾਂ ਕੇਂਦਰ ਸਰਕਾਰ ਦਾ ਇਹ ਦੇਸ਼ ਦੀ ਜਨਤਾ ਨੂੰ ਤੋਹਫਾ ਮਿਲਿਆ। ਸੋ ਲਗਾਤਾਰ ਵਧ ਰਹੀ ਮਹਿੰਗਾਈ ਦੇ ਵਿਚਕਾਰ ਤੇਲ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਹੁਣ ਕਟੌਤੀ। ਹਾਲਾਂਕਿ ਰਾਹਤ ਦੀ ਗੱਲ ਪਿਛਲੇ ਲੰਮੇ ਸਮੇਂ ਤੋਂ ਐਸੀ ਕਿ ਕੋਈ ਵਾਧਾ ਨਹੀਂ ਹੋਇਆ ਸੀ, ਲੇਕਿਨ ਹੁਣ ਦੋ ਰੁਪਏ ਦੀ ਕਟੌਤੀ ਪ੍ਰਤੀ ਲੀਟਰ ਕੀਤੀ ਗਈ ਹੈ, ਜੋ ਇੱਕ ਵੱਡੀ ਰਾਹਤ ਹੈ ਆਮ ਆਦਮੀ ਦੇ ਲਈ, ਜਿਸ ਦੀ ਜੇਬ ਤੇ ਲਗਾਤਾਰ ਮਹਿੰਗਾਈ ਦਾ ਬੋਝ ਪੈ ਰਿਹਾ ਹੈ। ਤੇ ਹੁਣ ਪੈਟਰੋਲ ਡੀਜ਼ਲ ਦੋ ਰੁਪਏ ਸਸਤਾ ਕਰ ਦਿੱਤਾ ਗਿਆ ਹੈ ਤੇ ਇਹ ਜੋ ਦਰਾਂ ਦੇ ਵਿੱਚ ਕਟੌਤੀ ਕੀਤੀ ਗਈ ਹੈ ਸਵੇਰੇ ਛੇ ਵਜੇ ਤੋਂ ਇਹ ਲਾਗੂ ਹੋ ਗਈਆਂ ਨੇ। ਸੋ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਵਿੱਚ ਕਟੌਤੀ ਕਰਨ ਦਾ ਫੈਸਲਾ ਕੀਤਾ ਗਿਆ। ਸਵੇਰੇ ਛੇ ਵਜੇ ਤੋਂ ਇਹ ਨਵੀਆਂ ਦਰਾਂ ਹੁਣ ਲਾਗੂ ਹੋਈਆਂ ਨੇ, ਜਿਸ ਨਾਲ ਲੋਕਾਂ ਨੇ ਰਾਹਤ ਵੀ ਮਹਿਸੂਸ ਕੀਤੀ ਹੈ। ਲੋਕਸਭਾ ਚੋਣਾਂ ਤੋਂ ਪਹਿਲਾਂ ਕੇਂਦਰ ਸਰਕਾਰ ਦਾ ਲੋਕਾਂ ਨੂੰ ਇਹ ਤੋਹਫਾ ਮਿਲਿਆ ਹੈ, ਜਿਸ ਨਾਲ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਕਟੌਤੀ ਕਰਨ ਦਾ ਫੈਸਲਾ ਕੀਤਾ ਗਿਆ। ਸੋ ਯਕੀਨਨ ਇੱਕ ਬੇਹੱਦ ਖੁਸ਼ੀ ਜਿਹੜੀ ਪਾਈ ਜਾ ਰਹੀ ਹੈ, ਰਾਹਤ ਹੈ ਆਮ ਲੋਕਾਂ ਦੇ ਲਈ। ਪੈਟਰੋਲ ਡੀਜ਼ਲ ਦੀਆਂ ਕੀਮਤਾਂ ਵਿੱਚ ਜਿਸ ਤਰ੍ਹਾਂ ਦੇ ਨਾਲ ਕਟੌਤੀ ਕੀਤੀ ਗਈ ਹੈ, ਬੀਤੇ ਦਿਨ ਜਿਹੜਾ ਹੈ ਇਸ ਬਾਰੇ ਐਲਾਨ ਕੀਤਾ ਗਿਆ, ਤਾਂ ਹੁਣ ਇਹ ਨਵੀਆਂ ਦਰਾਂ ਜਿਹੜੀਆਂ ਨੇ ਅੱਜ ਸਵੇਰੇ ਛੇ ਵਜੇ ਤੋਂ ਲਾਗੂ ਹੋਈਆਂ ਨੇ। ਸੋ ਅੱਜ ਸਵੇਰੇ ਛੇ ਵਜੇ ਤੋਂ ਇਹ ਨਵੀਆਂ ਦਰਾਂ ਜਿਹੜੀਆਂ ਨੇ ਉਹ ਲਾਗੂ ਹੋਈਆਂ ਨੇ ਔਰ ਇੱਕ ਵੱਡੀ ਰਾਹਤ ਔਰ ਯਕੀਨਨ ਲੋਕਾਂ ਦੇ ਵਿੱਚ ਖੁਸ਼ੀ ਪਾਈ ਜਾ ਰਹੀ ਹੈ। ਲੋਕਸਭਾ ਚੋਣਾਂ ਤੋਂ ਪਹਿਲਾਂ ਪਰ ਕੇਂਦਰ ਸਰਕਾਰ ਦਾ ਤੋਹਫਾ, ਯਕੀਨਨ ਵਿਰੋਧੀ ਇਸ ਨੂੰ ਲੈ ਕੇ ਘੇਰਨਗੇ ਜ਼ਰੂਰ ਕਿ ਚੋਣ ਸਟੰਟ, ਔਰ ਲੇਕਿਨ ਇਸ ਵਿਚਕਾਰ ਆਮ ਜਨਤਾ ਨੂੰ ਜਦੋਂ ਵੀ ਰਾਹਤ ਮਿਲੇ ਉਹ ਇੱਕ ਚੰਗੀ ਗੱਲ ਹੈ। ਸੋ ਤੇਲ ਦੀਆਂ ਕੀਮਤਾਂ ਦੇ ਵਿੱਚ ਇਹ ਕਟੌਤੀ ਕੀਤੀ ਗਈ ਹੈ, ਦੋ ਰੁਪਏ ਪ੍ਰਤੀ ਲੀਟਰ ਦੀ ਕਟੌਤੀ ਕੀਤੀ ਗਈ ਹੈ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ। ਸੋ ਇੱਥੇ ਦੋ ਰੁਪਏ ਹੁਣ ਸਸਤਾ ਪੈਟਰੋਲ ਡੀਜ਼ਲ ਕਰ ਦਿੱਤਾ ਗਿਆ, ਜਿਸ ਤਰ੍ਹਾਂ ਦੇ ਨਾਲ ਇਹ ਐਲਾਨ ਕੀਤਾ ਗਿਆ ਔਰ ਇਹ ਜਿਹੜੀਆਂ ਦਰਾਂ ਦੇ ਵਿੱਚ ਕਟੌਤੀ ਕੀਤੀ ਗਈ ਹੈ, ਸਵੇਰੇ ਛੇ ਵਜੇ ਤੋਂ ਹੁਣ ਇਹ ਨਵੀਆਂ ਦਰਾਂ ਲਾਗੂ ਹੋ ਰਹੀਆਂ ਨੇ। ਰਵਿੰਦਰ ਮੀਤ ਸਾਡੇ ਨਾਲ ਜੁੜ ਚੁੱਕੇ ਨੇ। ਰਵਿੰਦਰ, ਸੋ ਲੋਕਸਭਾ ਚੋਣਾਂ ਤੋਂ ਪਹਿਲਾਂ ਇੱਕ ਵੱਡਾ ਤੋਹਫਾ ਦੇਸ਼ ਵਾਸੀਆਂ ਨੂੰ ਮਿਲਿਆ, ਜਿਸ ਨਾਲ ਤੇਲ ਡੀਜ਼ਲ ਦੀਆਂ ਕੀਮਤਾਂ 'ਚ ਕਟੌਤੀ ਕੀਤੀ ਗਈ ਹੈ।
ਬਿਲਕੁਲ, ਦੇਖੋ, ਦੋ ਰੁਪਏ ਦੀ ਇਹ ਕਟੌਤੀ ਕੀਤੀ ਗਈ ਆ। ਹਾਲਾਂਕਿ ਦੋ ਰੁਪਏ ਕੋਈ ਬਹੁਤੀ ਜ਼ਿਆਦਾ ਰਕਮ ਨਹੀਂ ਹੁੰਦੀ, ਲੇਕਿਨ ਜਦੋਂ ਇਹ ਕਮਰਸ਼ੀਅਲ ਯੂਜ਼ ਦੇ ਵਿੱਚ ਦੋ ਰੁਪਏ ਦੀ ਕਮੀ ਆਉਂਦੀ ਹੈ ਪੈਟਰੋਲ ਡੀਜ਼ਲ ਦੇ ਰੇਟ ਵਿੱਚ, ਤਾਂ ਜਿਹੜਾ ਆਮ ਟਰਾਂਸਪੋਰਟੇਸ਼ਨ ਤੇ ਖਰਚਾ ਹੁੰਦਾ, ਤਾਂ ਉਹਦੇ ਨਾਲ ਜ਼ਰੂਰ ਜਿਹੜਾ ਚੀਜ਼ਾਂ ਸਸਤੀਆਂ ਹੋ ਜਾਂਦੀਆਂ, ਕੁਛ ਨਾ ਕੁਛ ਰਾਹਤ ਮਿਲਦੀ ਆ। ਸਬਜ਼ੀਆਂ, ਦੁੱਧ ਜਾਂ ਹੋਰ ਫਲਾਂ ਦੇ ਰੇਟਾਂ ਦੇ ਵਿੱਚ ਥੋੜੀ ਜਿਹੀ ਕਟੌਤੀ ਜ਼ਰੂਰ ਆਉਂਦੀ ਆ। ਹਾਲਾਂਕਿ ਅਗਰ ਟੈਕਨੀਕਲੀ ਸਮਝਣ ਦੀ ਕੋਸ਼ਿਸ਼ ਕਰੀਏ ਕਿ ਅਗਰ ਇੱਕ ਗੱਡੀ ਦੀ ਜਿਹੜੀ ਟੈਂਕੀ ਹੈਗੀ ਆ ਉਹ ਬੱਤੀ ਲੀਟਰ ਦੀ ਹੁੰਦੀ ਆ, ਤਿੰਨ ਹਜ਼ਾਰ ਦੀ ਫੁੱਲ ਹੁੰਦੀ ਹੈ, ਤਾਂ ਉਹਦੇ ਚ ਸੱਠ ਸੱਤਰ ਰੁਪਏ ਦੀ ਬਚਤ ਜ਼ਰੂਰ ਇੱਕ ਵਿਅਕਤੀ ਦੀ ਹੋ ਜਾਏਗੀ, ਉਪਭੋਗਤਾ ਦੀ ਹੋ ਜਾਏਗੀ। ਤਾਂ ਇੱਕ ਵਾਰੀ ਤਸਵੀਰਾਂ ਅਸੀਂ ਚੰਡੀਗੜ੍ਹ ਦੇ ਪੈਟਰੋਲ ਪੰਪ ਤੋਂ ਦਿਖਾ ਦਿੰਦੇ ਹਾਂ, ਜਿੱਥੇ ਰੇਟ ਦੇ ਜਿਹੜੇ ਹੈਗੇ ਆ ਉਹ ਦੋ ਦੋ ਰੁਪਏ ਘਟਾ ਦਿੱਤੇ ਗਏ ਆ। ਬਿਆਸੀ ਰੁਪਏ ਇਕਾਨਵੇਂ ਪੈਸੇ ਡੀਜ਼ਲ ਦਾ ਰੇਟ ਇੱਥੇ ਇਸ ਸਮੇਂ ਦਾ ਹੋ ਚੁੱਕਿਆ ਤੇ ਚੁਰਾਨਵੇਂ ਰੁਪਏ ਬਾਈ ਪੈਸੇ ਪੈਟਰੋਲ ਦਾ ਰੇਟ ਹੋ ਚੁੱਕਿਆ। ਤਾਂ ਦੋ ਰੁਪਏ ਦੀ ਕਮੀ ਜ਼ਰੂਰ ਦੇਖਣ ਨੂੰ ਮਿਲੀ ਆ। ਤਾਂ ਹਾਲਾਂਕਿ ਕਾਫੀ ਉਮੀਦਾਂ ਲਗਾਈਆਂ ਜਾ ਰਹੀਆਂ ਸੀ, ਪਹਿਲਾਂ ਚਰਚਾਵਾਂ ਦਾ ਵਿਸ਼ਾ ਜ਼ਰੂਰ ਬਣਿਆ ਹੋਇਆ ਸੀ ਕਿ ਪੈਟਰੋਲ ਡੀਜ਼ਲ ਦੇ ਰੇਟ ਦੇ ਵਿੱਚ ਕਮੀ ਜ਼ਰੂਰ ਹੋ ਸਕਦੀ ਆ, ਤਾਂ ਦੋ ਰੁਪਏ ਘੱਟ ਹੋਇਆ। ਤਾਂ ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਕਿੰਨਾ ਕੁ ਫਰਕ ਤੁਹਾਨੂੰ ਮਹਿਸੂਸ ਹੋਏਗਾ। ਤੁਸੀਂ ਪੈਟਰੋਲ ਆਪਣੇ ਬਾਈਕ ਦੇ ਵਿੱਚ ਭਰਵਾ ਰਹੇ ਹੋ, ਤਾਂ ਕਿੰਨਾ ਕੁ ਫਰਕ ਮਹਿਸੂਸ ਕਰਦੇ ਹੋ? ਦੋ ਰੁਪਏ ਅੱਜ ਰੇਟ ਘੱਟ ਗਿਆ।
ਨਹੀਂ, ਠੀਕ ਹੈ ਸਰ, ਵਧੀਆ ਗੱਲ ਹੈ ਜੀ।
ਹੂੰ
ਪਹਿਲਾਂ ਗੈਸ ਦੇ ਰੇਟ ਘਟੇ ਨੇ।
ਹੂੰ ਸੌ ਰੁਪਏ ਉਹਦਾ ਗੈਸ ਦਾ ਵੀ ਰੇਟ ਘਟਿਆ, ਘਰੇਲੂ ਗੈਸ ਦਾ।
ਹਾਂਜੀ। ਹਾਂਜੀ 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 ਹਾਂਜੀ।
ਤਾਂ ਹੁਣ ਕਿੰਨਾ ਕੁ ਫਰਕ ਲੱਗਦਾ ਤੁਹਾਨੂੰ? ਲੱਗਦਾ ਕੋਈ ਰਾਹਤ ਮਿਲ ਜਾਣੀ ਹੈ? ਮਹਿੰਗਾਈ ਤਾਂ ਬਹੁਤ ਹੋ ਗਈ ਵੈਸੇ।
ਰਾਹਤ ਹੀ ਹੈ ਸਰ, ਹੁਣ ਹੋਰ ਕੀ ਕਹਿ ਸਕਦੇ ਹਾਂ।
ਹੂੰ ਤਾਂ ਹੋਰ ਵੀ ਸਾਡੇ ਨਾਲ ਇੱਥੇ ਲੋਕ ਹੈਗੇ ਨਾ, ਗੱਲਬਾਤ ਕਰਦੇ ਆ। ਦੋ ਰੁਪਏ ਪੈਟਰੋਲ ਤੇ ਡੀਜ਼ਲ ਦਾ ਰੇਟ ਦੋ ਦੋ ਰੁਪਏ ਘਟ ਗਿਆ, ਕਿਵੇਂ ਲੱਗਦਾ, ਕੋਈ ਫਰਕ ਪਏਗਾ ਤੁਹਾਨੂੰ ਲੱਗਦਾ ਕੋਈ?
ਸਰ, ਫਰਕ ਤਾਂ ਕੁਛ ਨਹੀਂ ਹੈ ਜੀ, ਜੇ ਘੱਟ ਜਾਂਦਾ ਬਸ ਇਸ ਤਰ੍ਹਾਂ ਹੀ ਹੈ ਜੀ, ਫਰਕ ਤਾਂ ਕੋਈ ਨਹੀਂ ਹੈਗੀ। ਇੱਕ ਦੋ ਰੁਪਏ ਦਾ ਕਿਆ ਫਰਕ ਹੋਣਾ ਜੀ, ਕਿਆ ਫਰਕ ਪੈਣਾ ਜੀ ਇੱਕ ਦੋ ਰੁਪਏ ਇਹਦਾ?
ਹਾਂਜੀ, ਤਾਂ ਕਿਉਂਕਿ
ਜੇ ਤਾਂ ਘਟਾ ਦਿੰਦੇ ਉਹਨੇ ਫਿਰ ਵਧਾ ਵੀ ਦਿੰਦੇ ਇੱਕ ਦੋ ਰੁਪਏ, ਦੋ ਰੁਪਏ ਘਟਾ ਵੀ ਦਿੰਦੇ ਤਾਂ ਚਾਰ ਪੰਜ ਰੁਪਏ ਵਧਾ ਵੀ ਦਿੰਦੇ ਜੀ।
ਹੂੰ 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 ਕੋਈ ਜ਼ਿਆਦਾ ਰਾਹਤ ਨਹੀਂ ਮਿਲਣੀ, ਕੋਈ ਲੱਗਦਾ ਜ਼ਿਆਦਾ ਘਟਣਾ ਚਾਹੀਦਾ ਸੀ ਕਿ ਪੰਜ ਦਸ ਰੁਪਏ ਤੱਕ।
ਕਿਆ ਫਾਇਦਾ ਜੀ ਫਿਰ? ਕੋਈ ਫਾਇਦਾ ਨਹੀਂ ਜੀ। ਨਹੀਂ, ਕੋਈ ਰਾਹਤ ਨਹੀਂ। ਹਾਂ ਹਾਂ ਜੀ, ਹਾਂ ਜੀ, ਘੱਟਦਾ ਘੱਟ ਹੈ ਜੀ ਜਾਂ ਵੱਧਦਾ ਜ਼ਿਆਦਾ ਜੀ, ਵੱਧਦਾ ਜ਼ਿਆਦਾ ਜੀ, ਘੱਟਦਾ ਘੱਟ ਹੈ ਜੀ।
ਹਾਂ, ਅੱਛਾ, ਹੂੰ ਹੂੰ ਤਾਂ ਥੋੜੀ ਘੱਟ ਰਾਹਤ ਮਹਿਸੂਸ ਕਰ।
ਹਾਂ ਜੀ, ਹਾਂ ਜੀ, ਹਾਂ ਹਾਂ ਜੀ, ਹਾਂ, ਘੱਟ ਰਾਹਤ ਮਿਲਦੀ ਜੀ ਇੱਥੇ।
ਹਾਂ, ਠੀਕ ਹੈ। ਤਾਂ ਇਹ ਇਹ ਜਿਹੜੇ ਇਸ ਤਰੀਕੇ ਦੇ ਸੁਝਾਅ ਵੀ ਆ ਰਹੇ ਆ ਕਿ ਥੋੜ੍ਹਾ ਜਿਹਾ ਘੱਟ ਰਾਹਤ ਮਿਲੀ ਹੈ, ਥੋੜੀ ਜ਼ਿਆਦਾ ਹੋਰ ਰਾਹਤ ਮਿਲ ਜਾਣੀ ਚਾਹੀਦੀ ਸੀਗੀ, ਕਿਉਂਕਿ ਲੋਕ ਪੈਟਰੋਲ ਅਗਰ ਆਪਣੇ ਬਾਈਕ 'ਚ ਭਰਾਉਂਦੇ ਤਾਂ ਕੋਈ ਤਿੰਨ ਚਾਰ ਸੌ ਦਾ ਪੈਟਰੋਲ ਭਰਾਉਂਦੇ, ਉਹਦੇ ਨਾਲ ਕੋਈ ਦਸ ਪੰਜ ਰੁਪਏ ਦਾ ਜਿਹੜਾ ਫਰਕ ਹੈ ਜ਼ਿਆਦਾ ਤੋਂ ਜ਼ਿਆਦਾ ਪੈਂਦਾ।
ਜੀ।
ਦੋ ਰੁਪਏ ਕੀਮਤ ਘੱਟ ਗਈ ਹੈ, ਕਿਵੇਂ ਮਹਿਸੂਸ ਕਰਦੇ ਹੋ? ਕੋਈ ਰਾਹਤ ਮਿਲੂਗੀ ਤੁਹਾਨੂੰ ਲੱਗਦਾ ਪੈਟਰੋਲ ਡੀਜ਼ਲ ਦੇ ਵਿੱਚ? ਅਗਰ ਤੁਸੀਂ ਤਾਂ ਬਾਈਕ 'ਚ ਪਾਉਣੇ ਤਾਂ ਪੈਟਰੋਲ ਦਾ ਕਿੰਨਾ ਕੁ ਫਰਕ ਪੈ ਜਾਂਦਾ ਤੁਹਾਨੂੰ? ਕਿੰਨਾ ਕੁ ਫਰਕ ਪੈ ਜਾਂਦਾ ਤੁਹਾਨੂੰ? ਕਿ ਲੱਗਦਾ ਕੋਈ ਖਾਸ ਫਰਕ ਪਏਗਾ ਦੋ ਰੁਪਏ ਪੈਟਰੋਲ?
ਨਹੀਂ ਜੀ, ਕੁਝ ਖਾਸ ਫਰਕ ਨਹੀਂ ਪੜਿਆ।
ਨਹੀਂ ਫਰਕ ਪੈਂਦਾ।
ਸੋ ਬਿਲਕੁਲ ਰਲੀ ਮਿਲੀ ਜੀ ਇੱਕ ਪ੍ਰਤੀਕਿਰਿਆ ਰਵਿੰਦਰ ਨਜ਼ਰ ਆ ਰਹੀ ਹੈ ਕਿ ਕੋਈ ਸਮਝਦਾ ਹੈ ਕਿ ਇਹ ਜਿਹੜਾ ਕਟੌਤੀ ਕੀਤੀ ਗਈ ਕੋਈ ਬਹੁਤ ਜ਼ਿਆਦਾ ਨਹੀਂ ਹੈ, ਥੋੜੀ ਹੋਰ ਕਟੌਤੀ ਹੋਣੀ ਚਾਹੀਦੀ ਸੀ, ਲੇਕਿਨ ਜਿੰਨੀ ਵੀ ਰਾਹਤ ਮਿਲੇ ਉਸ ਦੇ ਵਿੱਚ ਖੁਸ਼ੀ ਵੀ ਕਈ ਲੋਕ ਮਹਿਸੂਸ ਕਰ ਰਹੇ ਨੇ। ਮਨੀਸ਼ ਕੋਲ ਵੀ ਚਲਦੇ ਆ। ਮਨੀਸ਼, ਇੱਥੇ ਕਿਸ ਤਰ੍ਹਾਂ ਦੀ ਰਿਐਕਸ਼ਨ ਸਾਹਮਣੇ ਆਏ ਨੇ ਜਿਸ ਨਾਲ ਦੋ ਰੁਪਏ ਪ੍ਰਤੀ ਲੀਟਰ ਦੀ ਕਟੌਤੀ ਕੀਤੀ ਗਈ ਹੈ ਪੈਟਰੋਲ ਡੀਜ਼ਲ 'ਚ?
ਬਿਲਕੁਲ, ਲੋਕਸਭਾ ਚੋਣਾਂ ਤੋਂ ਐਨ ਪਹਿਲਾਂ ਕੇਂਦਰ ਸਰਕਾਰ ਵੱਲੋਂ ਲੋਕਾਂ ਨੂੰ ਜਿਹੜੀ ਅੱਜ ਵੱਡੀ ਰਾਹਤ ਆ ਜਿਹੜੀ ਜ਼ਰੂਰ ਦਿੱਤੀ ਗਈ ਹੈ। ਡੀਜ਼ਲ ਅਤੇ ਪੈਟਰੋਲ ਤੇ ਦੋ ਰੁਪਏ ਪ੍ਰਤੀ ਜਿਹੜਾ ਘੱਟ ਰੇਟ ਕੀਤਾ ਗਿਆ, ਉਸ ਨੂੰ ਲੈ ਕੇ ਲੋਕ ਕਿਤੇ ਨਾ ਕਿਤੇ ਖੁਸ਼ ਵੀ ਜ਼ਰੂਰ ਨਜ਼ਰ ਆ ਰਹੇ ਨੇ ਤੇ ਦੂਜੇ ਪਾਸੇ ਇਹਨੂੰ ਚੋਣ ਜੁਮਲਾ ਵੀ ਜ਼ਰੂਰ ਦੱਸ ਰਹੇ ਨੇ ਕਿ ਚੋਣਾਂ ਦੇ ਐਨ ਨੇੜੇ, ਭਾਵੇਂ ਕਿ ਪਹਿਲਾਂ ਰੇਟ ਲਗਾਤਾਰ ਵਧਾਏ ਜਾ ਰਹੇ ਸਨ ਤੇ ਹੁਣ ਚੋਣਾਂ ਦੇ ਨੇੜੇ ਆ ਕੇ ਜਿਹੜਾ ਰੇਟ ਘੱਟ ਕੀਤਾ ਗਿਆ। ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਅਸੀਂ ਇਸ ਵਕਤ ਪੰਪ ਤੇ ਖੜੇ ਹਾਂ, ਗੱਲਬਾਤ ਕਰਦੇ ਹਾਂ ਕੁਝ ਲੋਕਾਂ ਨਾਲ। ਆ ਡਰਾਈਵਰ ਆ ਬਾਈ ਜੀ, ਗੱਲਬਾਤ ਕੀ ਕਹਿਣਾ ਚਾਹੋਗੇ? ਅੱਜ ਸਰ, ਕੇਂਦਰ ਸਰਕਾਰ ਨੇ ਦੋ ਰੁਪਏ ਘਟਾਇਆ, ਕੋਈ ਫਰਕ ਪਿਆ ਲੱਗਦਾ?
ਫਰਕ ਤਾਂ ਕਾਹਦਾ ਪਿਆ ਲੱਗਦਾ, ਚੋਣਾਂ ਆ ਗਈਆਂ ਜੀ, ਚੋਣਾਂ ਕਰਕੇ ਬਸ ਕਰੀ ਜਾਂਦੇ ਹੈਗੇ ਸਸਤਾ, ਕਹਿੰਦਾ ਭਾਵ।
ਹਾਂ, ਹਾਂ ਹੂੰ
ਹਾਂ, ਵੋਟਾਂ ਲੈਣੀਆਂ, ਵੋਟਾਂ ਤੋਂ ਬਾਅਦ ਫਿਰ ਵਧਾ ਲੈਣਾ।
ਹੂੰ ਕਿੰਨਾ ਕੁ ਔਖਾ ਹੋ ਜਾਂਦਾ, ਮਹਿੰਗਾ ਸਸਤਾ ਹੁੰਦਾ ਜੀ?
ਔਖਾ ਤਾਂ ਕਾਹਦਾ ਹੈਗਾ ਜੀ, ਬਸ ਚੱਲੀ ਜਾਂਦਾ ਅਖਾੜਾ ਜਿਵੇਂ ਮਰਜ਼ੀ ਬਸ।
ਹੂੰ ਬਿਲਕੁਲ, ਇਹ ਕਹਿੰਦੇ ਚੋਣਾਂ ਆ ਗਈਆਂ, ਚੋਣਾਂ ਕਰਕੇ ਰੇਟ ਆ ਜਿਹੜੇ ਘਟਾਏ ਨੇ। ਕੁਝ ਹੋਰ ਵਿਅਕਤੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਕੀ ਕਹਿਣਾ ਚਾਹੋਗੇ, ਅੱਜ ਰੇਟ ਘਟ ਗਿਆ ਦੋ ਰੁਪਏ, ਕੋਈ ਫਰਕ ਪਿਆ ਜੇਬ ਤੇ, ਕੋਈ ਬੋਝ ਘਟਿਆ?
ਕਾਹਦਾ?
ਪੈਟਰੋਲ ਤੇ ਡੀਜ਼ਲ ਦੇ ਰੇਟ ਘਟਾਇਆ ਦੋ ਰੁਪਏ ਅੱਜ,
ਅੱਛਾ, ਘਟਾ ਲਿਓ ਫਿਰ।
ਕੋਈ ਫਰਕ ਪਿਆ ਇਹਦੇ ਨਾਲ? ਫਰਕ ਪਊਗਾ ਖਰਚੇ ਦਾ ਕੋਈ?
ਹਾਂ, ਫਰਕ ਪਊਗਾ ਗਾ, ਪੈ ਜੂ ਫਰਕ।
ਹੂੰ ਹੂੰ ਬਿਲਕੁਲ, ਕੁਝ ਲੋਕ ਕਹਿੰਦੇ ਨੇ ਕਿ ਕੁਝ ਰਾਹਤ ਜ਼ਰੂਰ ਮਿਲੇਗੀ ਦੋ ਰੁਪਏ ਰੇਟ ਘਟਣ ਨਾਲ, ਕਿਉਂਕਿ ਮਹਿੰਗਾਈ ਹੈ ਜਿਹੜੀ, ਮਹਿੰਗਾਈ ਦੀ ਮਾਰ ਆ ਲਗਾਤਾਰ ਲੋਕਾਂ ਤੇ ਪੈ ਰਹੀ ਹੈ।
ਜੀ
ਡੀਜ਼ਲ ਪੈਟਰੋਲ ਦੇ ਰੇਟ ਨੇ ਜਿਹੜੇ ਕਾਫੀ ਵੱਧ ਰਹੇ ਨੇ। ਪਿਛਲੇ ਸਮੇਂ ਦੌਰਾਨ ਕਾਫੀ ਰੇਟਾਂ ਵਿੱਚ ਇਜ਼ਾਫਾ ਹੋਇਆ ਸੀ, ਪਰ ਦੋ ਰੁਪਏ ਰਾਹਤ ਮਿਲਣ ਨਾਲ ਕਿਤੇ ਨਾ ਕਿਤੇ ਲੋਕਾਂ ਨੂੰ ਰਾਹਤ ਘਟਾਉਣ ਨਾਲ ਰਾਹਤ ਜ਼ਰੂਰ ਮਿਲੀ ਹੈਗੀ ਹੈ ਜੀ।
ਬਿਲਕੁਲ, ਔਰ ਜਿਸ ਤਰ੍ਹਾਂ ਦੇ ਨਾਲ ਹਾਲਾਂਕਿ ਅਮੂਮਨ ਹਮੇਸ਼ਾ ਹੀ ਹੁੰਦਾ ਜਦੋਂ ਕਿ ਇਸ ਤਰ੍ਹਾਂ ਚੋਣਾਂ ਹੁੰਦੀਆਂ ਨੇ ਤੇ ਇੱਕ ਰਾਹਤ ਜ਼ਰੂਰ ਮਿਲਦੀ ਹੈ, ਲੇਕਿਨ ਅਰਵਿੰਦਰ, ਜਿਸ ਤਰ੍ਹਾਂ ਦੇ ਨਾਲ ਅਸੀਂ ਇਹ ਦੇਖਿਆ ਕਿ ਬੀਤੇ ਕੁਝ ਸਮੇਂ ਤੋਂ ਹਾਲਾਂਕਿ ਵਾਧਾ ਨਹੀਂ ਹੋਇਆ ਸੀਗਾ ਪੈਟਰੋਲ ਡੀਜ਼ਲ ਦੀਆਂ ਕੀਮਤਾਂ 'ਚ, ਉਹ ਇੱਕ ਰਾਹਤ ਸੀ। ਇੱਕ ਸਮਾਂ ਸੀ ਜਦੋਂ ਕਿ ਲਗਾਤਾਰ ਪੈਟਰੋਲ ਡੀਜ਼ਲ ਦੀ ਕੀਮਤਾਂ ਵਿੱਚ ਇੱਕ ਰੁਪਏ ਜਾਂ ਕੁਝ ਪੈਸੇ ਲਗਾਤਾਰ ਇਜ਼ਾਫਾ ਹੋ ਰਿਹਾ ਸੀ, ਲੇਕਿਨ ਇਸ ਵਿਚਕਾਰ ਹੁਣ ਦੋ ਰੁਪਏ ਦੀ ਕਟੌਤੀ ਹੋਣੀ ਯਕੀਨਨ ਕਿਤੇ ਨਾ ਕਿਤੇ ਥੋੜੀ ਜਿਹੀ ਰਾਹਤ ਤਾਂ ਜ਼ਰੂਰ ਹੈ ਜੇਬ ਤੇ।
ਬਿਲਕੁਲ, ਜ਼ਾਹਿਰ ਤੌਰ ਤੇ ਜਿਵੇਂ ਅਸੀਂ ਜ਼ਿਕਰ ਵੀ ਕਰ ਰਹੇ ਸੀਗੇ ਕਿ ਜਦੋਂ ਟਰਾਂਸਪੋਰਟੇਸ਼ਨ ਕਮਰਸ਼ੀਅਲ ਯੂਜ਼ ਦੇ ਵਿੱਚ ਜਦੋਂ ਇਹ ਦੋ ਰੁਪਏ ਘੱਟ ਹੁੰਦਾ ਡੀਜ਼ਲ ਜਾਂ ਪੈਟਰੋਲ ਦਾ ਰੇਟ, ਤਾਂ ਉਦੋਂ ਚੀਜ਼ਾਂ ਦੇ ਜਿਹੜੇ ਰੇਟ ਹੈਗੇ ਆ, ਸਬਜ਼ੀਆਂ, ਦੁੱਧ, ਫਲਾਂ ਦੇ ਜਾਂ ਫਿਰ ਹੋਰ ਜਿਹੜਾ ਸਾਜੋ ਸਮਾਨ ਦਾ ਉਦੋਂ ਹੁੰਦਾ, ਉਹਦੇ ਰੇਟਾਂ ਦੇ ਵਿੱਚ ਥੋੜੀ ਕਮੀ ਆ ਜਾਂਦੀ ਆ। ਤਾਂ ਇਹ ਲੌਂਗ ਇੰਪੈਕਟ ਦੇ ਵਿੱਚ ਜਿਹੜਾ ਇਹਦਾ ਫਰਕ ਜ਼ਰੂਰ ਪੈਂਦਾ। ਲੇਕਿਨ ਅਗਰ ਬਾਈਕ ਦੇ ਵਿੱਚ ਅਗਰ ਤੁਸੀਂ ਦੋ ਤਿੰਨ ਸੌ ਦਾ ਪੈਟਰੋਲ ਭਰਵਾਉਣੇ ਆ, ਤਾਂ ਉਹਦੇ ਵਿੱਚ ਜ਼ਰੂਰ ਜਿਹੜਾ ਹੈਗਾ ਪੰਜ ਸੱਤ ਰੁਪਏ, ਦਸ ਰੁਪਏ ਦਾ ਫਰਕ ਪੈਂਦਾ। ਉਹ ਕੋਈ ਬਹੁਤ ਵੱਡੀ ਰਾਹਤ ਜਿਹੜੇ ਯੂਜ਼ਰ ਹੈਗੇ ਆ ਉਹਨਾਂ ਨੂੰ ਨਹੀਂ ਲੱਗਦੀ। ਇਸੇ ਕਰਕੇ ਕਈ ਲੋਕ ਜਿਹੜੀ ਰਲੀ ਮਿਲੀ ਪ੍ਰਤੀਕਿਰਿਆ ਵੀ ਦਿੰਦੇ ਆ ਕਿ ਪੈਟਰੋਲ ਦੇ ਰੇਟ ਹੋਰ ਘਟਣੇ ਚਾਹੀਦੇ ਸੀ, ਡੀਜ਼ਲ ਦੇ ਰੇਟ ਵੀ ਘਟਣੇ ਚਾਹੀਦੇ, ਤਾਂ ਕਿ ਜ਼ਿਆਦਾ ਰਾਹਤ ਮਹਿਸੂਸ ਹੁੰਦੀ। ਤਾਂ ਹਾਲ ਫਿਲਹਾਲ ਤੁਸੀਂ ਇੱਕ ਵਾਰ ਤਸਵੀਰਾਂ ਵੀ ਦੇਖ ਸਕਦੇ ਹੋ, ਤਾਂ ਪੰਪ ਦੇ ਉੱਤੇ ਖੜੇ ਆ ਅਸੀਂ, ਪੈਟਰੋਲ ਪੰਪ ਚੰਡੀਗੜ੍ਹ ਦਾ ਹੈਗਾ, ਤਾਂ ਗੱਲਬਾਤ ਵੀ ਕਰਦੇ ਆ ਤੇ ਇਹਨਾਂ ਗੱਲਬਾਤ ਕਰਦੇ।
ਜੀ
ਦੋ ਰੁਪਏ ਪੈਟਰੋਲ ਤੇ ਡੀਜ਼ਲ ਦਾ ਰੇਟ ਜਿਹੜਾ ਹੈਗਾ ਉਹ ਘਟਿਆ, ਕੋਈ ਫਰਕ ਜ਼ਿਆਦਾ ਪਿਆ ਤੁਹਾਨੂੰ? ਕਿਵੇਂ ਮਹਿਸੂਸ ਕਰਦੇ ਹੋ, ਕੋਈ ਰਾਹਤ ਮਿਲੇਗੀ ਜਾਂ ਕਿਸੇ ਤਰੀਕੇ ਨਾਲ?
ਭਾਜੀ, ਕੁਛ ਤਾਂ ਫਰਕ ਪਿਆ ਨਾ, ਇਹਦੇ ਤੇ ਬੜਾ ਫਰਕ ਪੈ ਜਾਣਾ।
ਹੂੰ ਹੂੰ ਅੱਛਾ, ਕਿਵੇਂ ਫਰਕ ਪਏਗਾ ਤੁਸੀਂ?
ਹਾਂਜੀ ਹਾਂਜੀ। ਇਹ ਤਾਂ ਹੁਣ ਵੋਟਾਂ ਆ ਗਏ ਤਾਂ ਫਰਕ ਪਿਆ ਜੀ, ਇਹੀ ਹੋ ਸਕਦਾ।
ਹਾਂ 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 ਤੁਸੀਂ ਕਹਿੰਦੇ ਲੋਕ ਸਭਾ ਕਰਕੇ ਇਹ।
ਹਾਂਜੀ ਹਾਂਜੀ, ਲੋਕ ਸਭਾ ਇਲੈਕਸ਼ਨ ਆ ਗਏ ਨਾ, ਉਹਦੇ ਕਾਰਨ ਹੋ ਸਕਦਾ ਇਹ।
ਹਾਂ ਹੂੰ ਹੂੰ
ਅਤੇ ਸਿਲੰਡਰ ਮੈਂ ਸਸਤਾ ਹੋਇਆ, ਉਹਦੇ ਉਹ ਵੀ ਕਾਰਨ ਆਹੀ ਹੋ ਸਕਦਾ।
ਅੱਛਾ, ਇਹ ਤੁਹਾਨੂੰ ਲੱਗਦਾ ਕਿ ਜ਼ਿਆਦਾ ਹੋਣਾ ਚਾਹੀਦਾ ਸੀ ਜਾਂ ਦੋ ਰੁਪਏ ਬਹੁਤ ਹੋਏ?
ਦੇਖੋ, ਇਹ ਤਾਂ ਸਰਕਾਰ ਦੀ ਉਹ ਹੈ, ਇਹਦੇ ਆਪਾਂ ਕੁਛ ਨਹੀਂ ਕਰ ਸਕਦੇ ਜੀ।
ਹੂੰ ਹੂੰ ਬਜਟ ਤੇ ਕੁਛ ਅਸਰ ਪਾਏਗਾ ਤੁਹਾਡੇ ਘਰ ਦੇ ਬਜਟ ਤੇ ਜਾਂ ਤੁਹਾਡੇ ਤੇ?
ਜੋ ਹੋ ਗਿਆ ਵਧੀਆ ਹੋ ਗਿਆ। ਉਹ ਫਰਕ ਤਾਂ ਪਊਗਾ ਜੀ, ਜਿਵੇਂ ਦੋ ਰੁਪਏ ਘੱਟ ਗਏ ਆ, ਸੌ ਰੁਪਏ ਸਿਲੰਡਰ ਘੱਟ ਗਿਆ, ਫਰਕ ਤਾਂ ਪੈਂਦਾ ਹੀ ਹੈ ਜੀ।
ਹੂੰ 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 ਫਰਕ ਪੈਂਦਾ।
ਹਾਂਜੀ ਹਾਂਜੀ, ਬਿਲਕੁਲ ਪੈਂਦਾ।
ਤਾਂ ਥੋੜੀ ਬਹੁਤ ਰਾਹਤ ਜਿਹੜੀ ਹੈਗੀ ਆ ਉਹ ਜ਼ਰੂਰ ਮਿਲਦੀ ਹੈ, ਗੱਲਬਾਤ ਇਹਨਾਂ ਵੱਲੋਂ ਕਹੀ ਜਾ ਰਹੀ ਆ। ਹਾਲ ਫਿਲਹਾਲ ਤਾਂ ਇਹ ਮਿਲੀ ਜੁਲੀ ਪ੍ਰਤੀਕਿਰਿਆ ਹੈਗੀ ਆ, ਕਿਉਂਕਿ ਉਮੀਦ ਕਈ ਵਾਰ ਜ਼ਿਆਦਾ ਕੀਤੀ ਜਾਂਦੀ ਆ, ਕਿਉਂਕਿ ਪੰਜ ਦਸ ਰੁਪਏ ਉਮੀਦ ਕੀਤੀ ਜਾ ਰਹੀ ਸੀ ਕਿ ਘੱਟ ਹੋਏ, ਕਿਉਂਕਿ ਚੁਰਾਨਵੇਂ ਰੁਪਏ ਦਾ ਪੈਟਰੋਲ ਦਾ ਰੇਟ ਆ ਤੇ ਬਿਆਸੀ ਰੁਪਏ ਡੀਜ਼ਲ ਦਾ ਰੇਟ, ਤਾਂ ਹਲੇ ਵੀ ਥੋੜਾ ਮਹਿੰਗਾ ਜ਼ਰੂਰ।
ਜੀ ਬਿਲਕੁਲ, ਸੋ ਰਲਿਆ ਮਿਲਿਆ ਇੱਕ ਰਿਐਕਸ਼ਨ ਜਿਹੜੇ ਲੋਕਾਂ ਦੇ ਸਾਹਮਣੇ ਆ ਰਹੇ ਨੇ। ਕਈ ਮਹਿਸੂਸ ਕਰਦੇ ਨੇ ਕਿ ਜਿੰਨੀ ਵੀ ਰਾਹਤ ਹੈ ਓਨੀ ਹੀ ਸਹੀ, ਲੇਕਿਨ ਕੁਝ ਮਹਿਸੂਸ ਕਰਦੇ ਨੇ ਜਿਹੜੇ ਚੋਣਾਂ ਵੇਲੇ ਇਹ ਕਰਨੀ ਸੀ ਕਟੌਤੀ ਤੇ ਫਿਰ ਥੋੜੀ ਹੋਰ ਜ਼ਿਆਦਾ ਹੋਣੀ ਚਾਹੀਦੀ ਸੀ। ਬਹੁਤ ਬਹੁਤ ਸ਼ੁਕਰੀਆ ਮਨੀਸ਼ ਔਰ ਰਵਿੰਦਰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੀ ਇਹਨਾਂ ਤਮਾਮ ਤਸਵੀਰਾਂ ਔਰ ਜਾਣਕਾਰੀ ਲਈ। ਸੋ ਫਿਲਹਾਲ ਇਹ ਚੋਣ ਤੋਂ ਪਹਿਲਾਂ ਲੋਕਾਂ ਨੂੰ ਇੱਕ ਰਾਹਤ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਰੁਖ ਕਰਦੇ ਅੱਗੇ, ਚੋਣ ਕਮਿਸ਼ਨ ਨੇ।